ਹੈ ਕੋਈ ਘਰੇ? ਬਾਹਰ ਆਓ। ਆ ਕੁੰਡੀ ਫੜੀ ਗਈ ਤੁਹਾਡੀ, ਜੁਰਮਾਨਾ ਵੀ ਤਕੜੀ ਲੱਗੂਗਾ। ਬੰਦਾ ਬੁਲਾਓ ਜੀ।
ਬੰਦਾ ਹੋਣਾ ਵੀ ਚਾਹੀਦਾ। ਹੋ ਗਿਆ ਯਕੀਨ? ਵੇ, ਜਿਵੇਂ ਕੁੰਡੀ ਲਾਹੀ ਆ ਨਾ, ਉਵੇਂ ਹੀ ਲਾ ਜਾ।
ਕੁੰਡੀ ਲਾਉਣ ਲਈ ਕੁੰਡੀ ਪਾਉਣੀ ਪੈਣੀ।
ਜੇ ਤੇਰੇ ਕੋਲ ਸਕੂਟਰ ਹੁੰਦਾ ਫਿਰ ਤਾਂ ਮੈਂ ਸੋਚ ਲੈਂਦੀ। ਆ ਸਾਈਕਲ ਵਾਲਿਆਂ ਨਾਲ ਮੈਂ ਕੁੰਡੀ ਨਹੀਂ ਪਾਉਂਦੀ।
ਹੈ ਕੋਈ ਘਰੇ?
ਕੌਣ?
ਉਹੀ ਜਿਹਨੇ ਤੇਰੀ ਕੁੰਡੀ ਲਾਹੀ ਸੀ।
ਜ਼ਾਲਮਾ, ਜਿੱਦੇ ਦੀ ਕੁੰਡੀ ਲਾ ਕੇ ਗਿਆ ਨਾ, ਨੇਰ ਹੀ ਹੋਇਆ ਪਿਆ।
ਜੇ ਤੂੰ ਕਹੇ ਚਾਨਣ ਕਰ ਦਈਏ।
ਹੁਣ ਤਾਂ ਪਹਿਲੀ ਚਾਨਣ ਬਥੇਰਾ, ਔਖੀ ਤਾਂ ਰਾਤ ਨੂੰ ਹੁੰਨੀ ਆ। ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ।
ਚੱਲ ਠੀਕ ਹੈ ਫਿਰ, ਸ਼ਾਮ ਨੂੰ ਆਉਂਗਾ। ਵਾਦਾ ਰਿਹਾ ਤੇਰੇ ਨਾਲ, ਅੱਜ ਤੋਂ ਬਾਅਦ ਤੈਨੂੰ ਨੇਰ 'ਚ ਨਹੀਂ ਸੌਣ ਦਿੰਦਾ।
ਗੱਲ ਸੁਣ, ਜੇ ਤਾਂ ਬਾਹਰ ਦੀ ਇੱਟ ਡਿੱਗੀ ਹੋਈ ਤਾਂ ਕੁੰਡੀ ਅੰਦਰ ਆ ਕੇ ਫੜਾ ਜੀ, ਤੇ ਜੇ ਬਾਹਰ ਦੀ ਇੱਟ ਖੜੀ ਹੋਈ ਤਾਂ ਕੁੰਡੀ ਬਾਹਰ 'ਚ ਹੀ ਰੱਖ ਜੀ।